ਬਾਪੂ ਯਾਰ, ਆਪਾਂ ਐਤਕੀ ਨਾ ਆੜਤੀਆ ਬਦਲਣਾ ਆਪਣਾ। ਆ ਸਾਰੇ ਪੈਸੇ ਦੇਖ ਲੈ, ਆਪਣੇ ਵੱਲ ਤੋੜਤੇ ਉਹਨੇ। ਹੁਣ ਦੇਖ, 40 ਮਣ ਤਾਂ ਝੋਨਾ ਹੋਇਆ, ਰੁਪਿਆ ਉਹਨੇ ਆਪਣੇ ਵੱਲ ਤੋੜਤਾ ਸਾਰਾ। ਹੁਣ 25 ਕਿੱਲਿਆਂ ਦੀ ਫਸਲ ਤੇ ਨਾਲ ਮਿਲਾ ਕੇ ਦੇਖ ਲੈ ਤੂੰ।
ਉਹ ਪੁੱਤ, ਜਿਹੜੇ ਮੈਂ ਪੈਸੇ ਲਿਖਾਉਣ ਲਿਆਉਣਾ ਹੁੰਦਾ, ਮੈਂ ਲਿਖਾਉਣਾ ਤਾਂ ਹੁੰਦਾ। ਆ 10 ਤਰੀਕ ਨੂੰ ਜਿਹੜਾ ਮੈਂ ਲੈ ਕੇ ਆਇਆ ਸੀ 60,000 ਰੁਪਿਆ, 30,000 ਤਾਂ ਮਾਟੋ ਦੀ ਫੀਸ ਭਰੀ ਆ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਦੇਖ ਲੈ ਵੀ ਹੁਣ ਹਜੇ ਵੀ ਉਹਨੇ 3.5 ਲੱਖ ਰੁਪਇਆ ਆਪਣੇ ਸਿਰ ਤੋੜਤਾ ਯਾਰ।
ਕੀ ਕਰੀਏ ਹੁਣ? ਆ ਹੁਣ ਆੜਤੀਆ ਬਦਲ ਗਏ ਆਪਾਂ।
ਆੜਤੀ ਐਤਕੀ ਬਦਲਣਾ, ਇਹ ਆਪਾਂ ਨੂੰ ਕੋਈ ਝੋਲ ਕਰਦਾ, ਆਪਾਂ ਨੂੰ ਵਿਆਜ ਬੂਝ ਚ ਮਾਰੀ ਜਾਂਦਾ ਇਹ।
ਲੱਗਦਾ ਮੈਨੂੰ ਵੀ ਆ ਪੁੱਤ।
ਹਾਂ, ਨਹੀਂ ਆਪਾਂ ਜਦੋਂ ਹਿਸਾਬ ਤੇਰੇ ਸਾਹਮਣੇ ਆ ਤੇ ਹੁਣ ਦੇਖ ਲੈ, ਸਾਰੇ ਪੈਸੇ ਆਪਣੇ ਬਣਦੇ ਆ ਤੇ ਬਣਾਈ ਉਹ ਹੋ ਜਾਂਦਾ ਆਪਣੇ ਬੰਨੀ।
ਤੈਨੂੰ ਹਜੇ ਵੀ 3.5 ਲੱਖ ਸਿਰ ਆਪਣੇ।
ਹੋਰ ਆ ਵੀ ਦਿਖੀ ਜਾਂਦਾ।
ਯਾਰ, 10-15 ਸਾਲ ਹੋ ਗਏ ਆਪਣੇ, ਇੰਨੀ ਫਸਲ ਜਾਂਦੀ ਆ, ਔਰ ਪਸ਼ੂਵਾਨ ਆਪਣਾ ਠੇਕੇ ਤੇ ਹੁੰਦਾ।
ਬਾਪੂ।
ਤੇ ਤੂੰ ਹਜੇ ਵੀ ਪੈਸੇ ਯਾਰ।
ਬਾਪੂ, ਤੂੰ ਜਾਨਾ ਤੇ ਜਾ ਕੇ ਗੂਠਾ ਲਾਉਣਾ, ਉਹ ਤੂੰ ਦੇਖ ਕੇ ਲਾਈਦਾ ਵੀ ਇਹ ਵਿੱਚ ਕੀ ਲਿਖਿਆ ਨੇ, ਐ ਵੇਖਿਆ ਕਰ ਉਦੋਂ।
ਕਈ ਵਾਰੀ ਤਾਂ ਹੀ ਤੁਰੇ ਜਾਂਦੇ ਫੜ ਲਈਦੇ ਪੁੱਤ, ਕਈ ਵਾਰੀ ਕੰਮ ਹੁੰਦਾ। ਚੱਲ ਕੋਈ ਨਹੀਂ, ਹੁਣ ਆਪਾਂ ਆੜਤੀਆ ਐਤਕੀ ਹਿਸਾਬ ਕਰਾਂਗੇ ਤੇ ਬਦਲਾਂਗੇ ਆੜਤੀਆ, ਫਿਰ ਬਦਲ ਲਾਂਗੇ ਜੇ ਤੂੰ ਕਹਿਣਾ ਤਾਂ।
ਬਾਹਰ ਜਾ ਕਿਵੇਂ ਖੜਕੀ ਜਾਂਦਾ, ਕੌਣ ਆਇਆ?
ਆ ਮਾਟੋ ਆ ਗਈ, ਆ ਮੇਰਾ ਪੁੱਤ ਆ ਗਿਆ।
ਮੈਂ ਆ ਗਈ।
ਓ ਵਾਹ ਤੇਰੇ, ਆ ਗਏ ਪੁੱਤ?
ਹਾਂਜੀ ਪਾਪਾ।
ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ। ਨਹੀਂ, ਹੁਣ ਹੋ ਗਈ ਪੜ੍ਹਾਈ ਤੇਰੀ ਪੂਰੀ?
ਹਾਂਜੀ ਪਾਪਾ, ਹੋ ਗਈ ਪੜ੍ਹਾਈ ਪੂਰੀ ਮੇਰੀ।
ਤੂੰ ਪੁੱਤ ਯਾਰ ਦੱਸਿਆ ਹੀ ਨਹੀਂ ਪੁੱਤ ਯਾਰ, ਮੈਂ ਤੈਨੂੰ ਅੱਡੇ ਤੋਂ ਆ ਕੇ ਲੈ ਜਾਂਦਾ।
ਉਹ ਪਾਪਾ, ਮੈਂ ਕੈਬ ਕਰਵਾ ਲਈ ਸੀਗੀ, ਉਹ ਕੈਬ ਵਾਲਾ ਮੈਨੂੰ ਘਰੇ ਹੀ ਛੱਡ ਗਿਆ। ਮੇਰਾ ਫੋਨ ਸਵਿਚ ਆਫ ਹੋ ਗਿਆ ਸੀ, ਨਹੀਂ ਤਾਂ ਮੈਂ ਫੋਨ ਕਰ ਦੇਣਾ ਸੀ ਤੁਹਾਨੂੰ।
ਠੀਕ ਆ, ਫਿਰ ਹੁਣ ਮੇਰੇ ਪੁੱਤ ਨੇ ਫਿਰ ਕਿਹੜੀ ਪੜ੍ਹਾਈ ਕਰਨੀ ਹੈ?
ਪਾਪਾ, ਮੈਂ ਹੋਸਟਲ ਲਾਈਫ ਤੋਂ ਨਾ ਬੋਰ ਹੋ ਗਈ। ਪਹਿਲਾਂ ਤਾਂ ਹੁਣ ਮੈਂ ਕਰਨੀ ਆ ਨੀਂਦ ਪੂਰੀ, ਰੱਜ ਕੇ 2 ਦਿਨ ਸੌਣਾਗਾ।
ਤੇ ਫਿਰ ਅੱਗੇ ਹੋਰ ਕੁਝ ਕਰਨਾ?
ਵੀਰੇ, ਮੈਂ ਨੇਲ ਆਰਟਸ ਦਾ ਡਿਪਲੋਮਾ ਕਰਕੇ ਨਾ ਫਿਰ ਮੈਂ ਬਾਹਰ ਜਾਣਾ।
ਅੱਛਾ, ਮੇਰੇ ਪੁੱਤ ਨੇ ਬਾਹਰ ਜਾਣਾ।
ਹਾਂਜੀ ਪਾਪਾ, ਤੁਹਾਡਾ ਪੁੱਤ ਹੁਣ ਫਲਾਈ ਕਰੂਗਾ।
ਠੀਕ ਆ, ਠੀਕ ਆ ਮੇਰਾ ਪੁੱਤ। ਜਾ ਆਪਦੀ ਐਂ ਕਰ, ਭਾਬੀ ਤੋਂ ਕੁਛ ਨਾ ਬਣਵਾ ਕੇ ਖਾ ਲਾ।
ਹਾਂਜੀ ਪਾਪਾ।
ਅਸੀਂ ਮਾੜਾ ਜਿਹਾ ਸ਼ਹਿਰ ਦਾ ਕੰਮ ਕਰਾਈਏ ਤੇ ਅਸੀਂ ਜਾਣਾ ਦੋਨਾਂ ਨੇ, ਤੇ ਤੂੰ ਨੇ ਖਾ ਪੀ ਲੈ ਕੁਛ ਤੇ ਨਾਲੇ ਤੇਰੀ ਭਾਬੀ ਨੂੰ ਮਿਲ ਲਾ।
ਹਾਂਜੀ ਵੀਰੇ, ਠੀਕ ਆ।
ਚੱਲ ਬਾਪੂ, ਆਪਾਂ ਚੱਲੀਏ ਮਾੜਾ ਜਿਹਾ।
ਚੱਲ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਈ ਤੂੰ?
ਹਾਂਜੀ ਭਾਬੀ, ਆ ਗਈ।
ਡੈਡੀ ਵਰਗੇ ਗਏ?
ਹਾਂਜੀ ਭਾਬੀ, ਗਏ। ਭਾਬੀ, ਮੈਨੂੰ ਭੁੱਖ ਲੱਗੀ ਹੈ, ਮੈਗੀ ਬਣਾ ਦਿਓ।
ਬਸ ਹੁਣ ਸ਼ਾਮ ਨੂੰ ਰੋਟੀ ਬਣਾਉਣੇ ਆ, ਉਹੀ ਖਾ ਲਈ। ਪਹਿਲਾਂ ਨਾ ਸਾਰੇ ਭਾਂਡੇ ਪਏ ਆ ਤੇ ਇਹ ਭਾਂਡੇ ਧੋ ਦੇ, ਤੇ ਸ਼ਾਮ ਨੂੰ ਆਪਾਂ ਰੋਟੀ ਬਣਾਵਾਂਗੇ, ਉਹੀ ਖਾ ਲਈ। ਹੁਣ ਉੱਥੋਂ ਤੂੰ ਵਿਹਲੀ ਆਈ ਆਂਗੀ ਤੇ ਘਰੇ ਨਾ ਕੰਮ ਕਰਨੇ ਸਿੱਖ ਲੈ ਸਾਰੇ, ਅੱਗੇ ਵੀ ਤੈਨੂੰ ਲੋੜ ਪਊਗੀ, ਤੇਰਾ ਵੀ ਗਾਂਹ ਵਿਆਹ ਕਰਨਾ। ਇਹ ਤੋਂ ਬਾਅਦ ਆਪਾਂ ਸਫਾਈਆਂ ਕਰਨੀਆਂ, ਸਾਰਾ ਘਰ ਬਹੁਤ ਗੰਦਾ ਹੋਇਆ ਪਿਆ। ਇੱਕ ਵਾਰੀ ਤੂੰ ਆ ਕਰ ਸਾਰੇ ਭਾਂਡੇ ਧੋ ਦੇ, ਚੰਗਾ? ਸ਼ਾਮ ਨੂੰ ਖਾਵਾਂਗੇ ਰੋਟੀ। ਆਏ ਨਹੀਂ ਸਾਰਾ ਦਿਨ ਖਾਣ 'ਚ ਹੀ ਧਿਆਨ ਰੱਖਣਾ ਹੁੰਦਾ।
ਹਾਏ, ਮੈਂ ਤਾਂ ਕਿੰਨੇ ਚਾਅ ਨਾਲ ਭਾਬੀ ਨੂੰ ਮਿਲੀ ਸੀ, ਭਾਬੀ ਨੇ ਤਾਂ ਮੱਥੇ ਤੇ ਔੜੀਆਂ ਹੀ ਪਾ ਲਈਆਂ। ਜੇ ਮੇਰੀ ਮੰਮੀ ਹੁੰਦੀ ਤਾਂ ਮੈਨੂੰ ਕਿੰਨਾ ਕੁਝ ਬਣਾ ਕੇ ਖਵਾਉਂਦੀ, ਕਿੰਨਾ ਮੇਰਾ ਚਾਅ ਕਰਦੀ।
ਹੈਲੋ। ਉੱਪਰ ਪਾਈ ਜਾਨੀ ਆਂ, ਦਿਖਦਾ ਨਹੀਂ? ਕੋਈ ਨਹੀਂ ਤੈਨੂੰ ਕੰਮ ਕਰਨਾ ਆਉਂਦਾ? ਉੱਥੇ ਕਿਵੇਂ ਰਹਿੰਦੀ ਸੀ ਤੂੰ? ਘਰੇ ਰਹਿਣਾ ਨਹੀਂ ਆਉਂਦਾ? ਕੋਈ ਕੰਮ ਨਹੀਂ ਕਰਨਾ ਆਉਂਦਾ? ਕਿਵੇਂ ਐ ਟੁੱਟੇ ਹੱਥਾਂ ਵਾਂਗੂ ਕਰਦੀ ਆ? ਹੱਥ ਕੰਮ ਨਹੀਂ ਕਰਦੇ? ਨਾਲੇ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਾ, ਆਹ ਡੈਡੀ ਵਰਗੇ ਆਉਣਗੇ, ਤੇਰਾ ਵੀਰਾ ਆਊਗਾ, ਜੇ ਕੁਛ ਵੀ ਉਹਨਾਂ ਕੋਲੇ ਫਾਲਤੂ ਭਕਾਈ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਤਾਂ ਆਪਦਾ ਹਿਸਾਬ ਲਾ ਲਈਂ, ਮੂੰਹ ਭੰਨ ਦੂੰਗੀ ਮੈਂ ਤੇਰਾ। ਕਿਵੇਂ ਮਰਿਆ ਵਾਂਗੂ ਕਰਦੀ ਆ ਕੰਮ। ਕੰਮ ਕਰਨ ਨਾਲ ਤਾਂ ਨਹੀਂ ਮਰਦੀ ਤੂੰ ਵੀ ਕੰਮ ਕਰਕੇ ਮਰ ਜਾਏਂਗੀ। ਮੂੰਹ ਬੰਦ ਰੱਖੀਂ ਆਪਦਾ, ਕਿਤੇ ਆ ਕੇ ਭੌਂਕਣ ਲੱਗ ਜੇ।
ਭਾਬੀ, ਮੈਂ ਤਾਂ ਤੈਨੂੰ ਆਪਣੀ ਮਾਂ ਮੰਨਦੀ, ਤੁਸੀਂ ਮੇਰੇ ਨਾਲ ਐਂ ਕਾਹਤੋਂ ਕਰਦੇ ਆਂਗੇ?
ਮੈਨੂੰ ਤੂੰ ਭੈੜੀ ਲੱਗਦੀ ਆ। ਲੱਖਾਂ ਰੁਪਇਆ ਸਾਡੇ ਘਰਦਿਆਂ ਨੇ ਤੇਰੇ ਤੇ ਬਰਬਾਦ ਕਰਤਾ। ਕੀ ਤੂੰ ਡਿਗਰੀ ਲੈ ਕੇ ਕੀ ਤੂੰ ਬਣ ਜਾਏਂਗੀ? ਘਰੇ ਨਹੀਂ ਸੀ ਤੇਥੋਂ ਰਿਹਾ ਜਾਂਦਾ, ਹੋਸਟਲਾਂ 'ਚ ਤੇਥੋਂ ਵੱਧ ਪੜ੍ਹਿਆ ਜਾਂਦਾ ਸੀ। ਬਸ ਮੈਨੂੰ ਗੁੱਸਾ ਆਉਂਦਾ ਤੇਰੇ ਤੇ। ਆ ਝਾੜੂ ਜਿਹਾ ਨਿਬੇੜ ਦਵਾ ਦਵ, ਤੜਕੇ ਦੀ ਇੱਥੇ ਹੀ ਬੈਠੀ ਆ। ਜਾ ਕੇ ਸਬਜ਼ੀ ਸੁਬਜ਼ੀ ਕੱਟ ਲੈ, ਅੰਦਰ ਬਹੁਤ ਕੰਮ ਪਿਆ ਹਜੇ ਰਸੋਈ 'ਚ। ਕੰਮ ਨਾਲ ਨਹੀਂ ਮਰਦੀ ਤੂੰ, ਵੀ ਕੰਮ ਕਰੇ ਤੋਂ ਮਰ ਜਾਏਂਗੀ।
ਅੱਜ ਤਾਂ ਬਾਪੂ ਮਾੜਾ ਥੱਕ ਗਏ ਯਾਰ।
ਉਹ ਹੋਰ ਪੁੱਤ।
ਅੱਜ ਲੰਘਿਆ ਕਰਾਂ, ਚਾਹ ਬਣਵਾ ਕੇ ਪੀਨੇ ਆ।
ਚੱਲ ਫਿਰ।
ਆ ਜਾ।
ਆਪਾਂ ਮਾਟੋ ਵਾਸਤੇ ਕੁਛ ਖਾਣ ਨੂੰ ਲਿਆਉਣਾ ਸੀ ਪੁੱਤ।
ਹਾਂ, ਚੱਲ ਕੋਈ ਨਾ, ਕਰੋ।
ਹੋਰ ਠੀਕ ਹੈ ਪੁੱਤ?
ਆ ਗਏ ਤੁਸੀਂ? ਹਾਂ, ਹਾਂ।
ਮਾਟੋ ਨੂੰ ਰੋਟੀ ਰਾਟੀ ਖਵਾਤੀ ਸੀ?
ਹਾਂ, ਸੁੱਤੀ ਪਈ ਹੈ ਡੈਡੀ, ਉਹ ਤਾਂ ਸੁਬਾਹ ਦੀ ਉੱਠੀ ਨਹੀਂ, ਉਹ ਕਹਿੰਦੀ ਮੈਂ ਨੀਂਦ ਪੂਰੀ ਕਰਨੀ ਹੈ।
ਠੀਕ ਹੈ, ਠੀਕ ਹੈ।
ਹਾਂ।
ਚੱਲ ਸੌਂ ਲੈਣ ਦੇ ਪੁੱਤ।
ਹਾਂ, ਸੁੱਤੀ ਪਈ। ਆਹ ਨਾ ਰੋਣ ਧੋਣ ਵਾਲੇ ਡਰਾਮੇ ਬੰਦ ਕਰ ਦੇ। ਡੈਡੀ ਵਰਗੇ ਤੇ ਤੇਰਾ ਵੀਰਾ ਘਰੇ ਆ ਗਏ ਤੇ ਚੁੱਪ ਕਰਕੇ ਇੱਥੇ ਪੈ ਜਾ। ਦਿਮਾਗ ਖਰਾਬ ਕੀਤਾ ਵਾ। ਆਹ ਡਰਾਮੇ ਨਾ ਤੇਰੇ ਬਹੁਤ ਹੋ ਗਏ, ਮਾਰ ਦੂੰਗੀ ਤੈਨੂੰ ਮੈਂ।